ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਨਾਗ ਕਲਾਂ ਦੇ ਵਿੱਚ ਇੱਕ ਪੰਦਰਾਂ ਸਾਲ ਦੀ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਪੀੜਤ ਲੜਕੀ ਦੇ ਸਗੇ ਤਾਏ ਦੇ ਲੜਕੇ ਤੇ ਉਸ ਦੇ ਸਾਥੀਆਂ ਵੱਲੋਂ ਉਸ ਦੇ ਨਾਲ ਬਲਾਤਕਾਰ ਕੀਤਾ ਗਿਆ ਹੈ, ਜਿਸ ਦੇ ਚਲਦੇ ਲੜਕੀ ਦੀ ਹਾਲਤ ਗੰਭੀਰ ਹੋਣ ਦੇ ਚਲਦੇ ਉਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਲੜਕੀ ਦਾ ਇਲਾਜ ਚੱਲ ਰਿਹਾ ਹੈ। ਉੱਥੇ ਹੀ ਥਾਣਾ ਮਜੀਠਾ ਦੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਸ਼ਿਕਾਇਤ ਦਰਜ ਕਰ ਲਈ ਹੈ ਤੇ ਲੜਕੀ ਦੇ ਬਿਆਨ ਲੈ ਕੇ ਜੋ ਵੀ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੇਰੇ ਨਾਲ ਗੱਲ ਗਲਤ ਕੰਮ ਕੀਤਾ ਮੰਗੇ ਨੇ
ਹੋਰ?
ਅਤੇ ਕਾਲੂ ਨੇ, ਰੋਹਿਤ ਨੇ।
ਹੂੰ। ਅੱਛਾ, ਕੰਮ ਕੀਤਾ ਤੇਰੇ ਨਾਲ?
ਹਾਂਜੀ, ਗਲਤ ਕੀਤਾ।
ਅੱਛਾ।
ਨਿਆਂ ਚਾਹੀਦਾ ਹੈ। ਹਾਂਜੀ, ਜਿਹੜੇ ਬੰਦੇ ਗਲਤ ਕਰਦੇ ਕਿਸੇ ਨਾਲ ਵੀ, ਉਹਨਾਂ ਨੂੰ ਇਨਸਾ ਇਨਸਾਫ ਮਿਲਣਾ ਚਾਹੀਦਾ ਹੈ।
ਕਿਸੇ ਨਾਲ ਹੋਈ ਹੈ?
ਨਕੇਲ ਹੋਣੀ ਚਾਹੀਦੀ ਹੈ।
ਸਰ, ਨਾਗ ਕਲਾਂ ਦੀ।
ਕੀ ਗੱਲ ਹੋਈ ਤੁਹਾਡੀ ਬੇਟੀ ਨਾਲ?
ਸਰ, ਮੇਰੀ ਬੇਟੀ ਨਾਲ ਗਲਤ ਹੋਇਆ ਵਾ, ਗਲਤ ਕੀਤਾ ਹੈਗਾ ਵਾ।
ਤੇ ਤੇ ਕੋਈ ਰੇਪ ਹੋਇਆ?
ਹਾਂਜੀ ਸਰ।
ਕਿਹਨਾਂ ਨੇ ਕੀਤਾ, ਕਿਹੜੇ ਮੁੰਡੇ, ਕੀ ਨਾਮ ਉਹਨਾਂ ਦਾ?
ਸਰ, ਇੱਕ ਦਾ ਨਾਂ ਕਾਲੂ, ਇੱਕ ਦਾ ਨਾਂ ਮੰਗਾ ਵਾ ਸਰ, ਇੱਕ ਦਾ ਨਾਂ ਰੋਹਿਤ।
ਅੱਛਾ, ਹੋਰ?
ਹਾਂਜੀ ਸਰ। ਸਰ, ਮੇਰੀ ਬੇਟੀ ਬਹੁਤ ਜ਼ਿਆਦਾ ਸੀਰੀਅਸ ਹੈਗੀ ਆ। ਮੇਰੀ ਬੇਟੀ ਸੀਰੀਅਸ ਹੈਗੀ ਹੈ ਸਰ, ਅਤੇ ਸਰ ਉਹ ਮਤਲਬ ਮੇਰੀ ਬੇਟੀ ਨੂੰ ਕੁਛ ਹੋ ਗਿਆ ਅਤੇ ਸਰ ਮੈਂ ਆਪਣੀ ਮੇਰੀ ਮੈਨੂੰ ਸਰ ਇਨਸਾਫ ਚਾਹੀਦਾ, ਮਤਲਬ ਮੇਰੀ ਬੇਟੀ ਨੂੰ ਕੁਛ ਨਹੀਂ ਹੋਣਾ ਚਾਹੀਦਾ। ਜੇ ਮੇਰੀ ਬੇਟੀ ਨੂੰ ਕੁਛ ਹੋ ਗਿਆ ਤਾਂ ਸਰ ਮੈਂ ਥਾਣੇ ਗਾੜੀ ਜਾ ਕੇ ਆਪਣੀ ਜਾਨ ਦੇ ਦੂੰਗੀ ਸਰ।
ਤੇ ਹੋਰ ਕੌਣ ਕੌਣ ਬੰਦੇ ਵਿੱਚ ਇਨਵੋਲਵ ਹੈ?
ਸਰ, ਮੇਰੇ ਸੱਸ ਸਹੁਰਾ ਸਰ, ਮੇਰੇ ਜੇਠ ਸਰ, ਜਿੰਨੇ ਹੈਗੇ ਸਾਰੇ ਰਲੇ ਮਿਲੇ ਸਰ।
ਕੀ ਕੀ ਨਾਮ ਕੀ ਨਾਮ ਉਹਨਾਂ ਦਾ?
ਸਰ ਸਰ, ਰਾਜਦੀਪ ਆ।
ਕੌਣ ਹੈ ਉਹ?
ਸਰ, ਮੇਰੇ ਹਸਬੈਂਡ ਆ।
ਅੱਛਾ।
ਸਰ, ਜੋਗਿੰਦਰ ਕੌਰ ਆ, ਮੇਰੀ ਸੱਸ ਆ।
ਹਾਂ।
ਸਰ, ਦਿਲਬਾਗ ਸਿੰਘ ਆ। ਸਰ, ਇਹ ਕੁਲਵਿੰਦਰ ਕੌਰ ਆ। ਸਰ, ਉਹਨਾਂ ਦੀਆਂ ਬੇਟੀਆਂ ਵੀ ਆ। ਸਰ, ਮਤਲਬ ਉਹਨਾਂ ਦੇ ਹੈਗੇ ਆ, ਮੇਰੀ ਨਨਾਣ ਵੀ ਹੈਗੀ ਹੈ ਸਰ, ਬਲਵਿੰਦਰ ਕੌਰ।
ਤੇ ਉਹ, ਅਹ, ਨਾਲ ਕਲਾ।
ਸਰ, ਮੈਂ ਸੱਤ ਸਾਲ ਆਪਣੇ ਪੇਕੇ ਰਹਿੰਦੀ ਪਈ ਹਾਂ ਸਰ।
ਹਾਂ।
ਮੈਨੂੰ ਹੁਣ ਥੋੜ੍ਹਾ ਟਾਈਮ ਹੋਇਆ ਵਾ, ਮਹੀਨਾ ਹੀ ਹੋਇਆ ਮੈਨੂੰ ਗਈ ਨੂੰ, ਅਤੇ ਆਪਣੇ ਬੱਚੇ ਮੇਰੇ ਪਹਿਲਾਂ ਉੱਥੇ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਗਈ, ਮੇਰੇ ਬੱਚੇ ਕਹਿੰਦੇ ਅਸੀਂ ਜਾਣਾ, ਅਸੀਂ ਉੱਥੇ ਰਹਿਣਾ। ਸਰ, ਮਹੀਨੇ ਦੇ ਵਿੱਚ ਵਿੱਚ ਹੀ ਮੇਰੀ ਬੱਚੀ ਨਾਲ ਗਲਤ ਹੋ ਗਿਆ ਵਾ।
ਅੱਛਾ, ਕਿੰਨੇ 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 ਤੁਹਾਡੇ ਬੱਚੇ ਨੇ?
ਸਰ, ਮੇਰੇ ਦੋ ਬੇਟੇ, ਇੱਕ ਬੇਟੀ ਆ।
ਅੱਛਾ, ਕੀ ਆਪਣਾ ਕਿਹੜੇ ਮੁੰਡਿਆਂ ਨੇ ਗਲਤ ਕੀਤਾ ਤੁਹਾਡੇ ਬੇ- ਬੇਟੀ ਨਾਲ?
ਸਰ, ਸਾਡੇ ਲਾਗੋਂ ਇੱਕ ਮੇਰੇ ਜੇਠ ਦਾ ਬੇਟਾ ਵਾ ਸਰ।
ਕੀ ਨਾਮ ਉਹਦਾ?
ਸਰ, ਮੰਗਾ ਸਰ ਉਹਦਾ ਨਾਮ।
ਹੋਰ?
ਸਰ, ਇੱਕ ਕਾਲੂ ਆ।
ਉਹ ਕੌਣ ਹੈ?
ਸਰ, ਉਹ ਵੀ ਲਾਗੋਂ ਗੁਆਂਢੀ।
ਹੋਰ?
ਸਰ, ਇੱਕ ਰੋਹਿਤ ਆ।
ਅੱਛਾ, ਕੁੜੀ ਕਿੰਨੀ ਕਿੰਨੀ ਉਮਰ ਕੁੜੀ ਦੀ?
ਸਰ, ਸੋਲਾਂ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਇਨਸਾਫ।
ਕੀ ਗੱਲ ਹੋਈ ਸਾਰਾ?
ਨਾਮ ਮੇਰਾ ਸਾਜਨਦੀਪ ਸਿੰਘ ਆ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਪਿੰਡ ਮੇਰਾ ਮਜੀਠੇ ਲਾਗੇ ਜਲਾਲਪੁਰਾ।
ਹਾਂਜੀ।
ਹਾਂਜੀ।
ਕੀ ਕੀ ਗੱਲ ਹੋਈ ਭਾਈ?
ਗੱਲ ਭਾਜੀ ਸਾਡੀ, ਮੇਰਾ ਮੈਂ ਨਾ ਕੁੜੀ ਦਾ ਮਾਮਾ ਲੱਗਦਾ।
ਹਾਂਜੀ।
ਸਾਡੀ ਕੁੜੀ ਨਾਲ ਨਾ ਬਲਾਤਕਾਰ ਹੋਇਆ।
ਹਾਂਜੀ।
ਹਾਂਜੀ।
ਕੁੜੀ ਕਿੰਨੇ ਸਾਲਾਂ ਦੀ ਸੀ, ਕਿੰਨਿਆਂ ਨੇ ਕੀਤਾ, ਕਦੋਂ ਪਤਾ ਲੱਗਾ ਤੁਹਾਨੂੰ?
ਸਾਢੇ ਪੰਦਰਾਂ ਸਾਲ ਦੀ ਕੁੜੀ ਹੈ ਸਰ।
ਹਾਂਜੀ।
ਅਤੇ ਤਿੰਨਾਂ ਮੁੰਡਿਆਂ ਨੇ ਗਲਤ ਕੀਤਾ ਉਹਦੇ ਨਾਲ, ਉਹਨਾਂ ਦੇ ਵਿੱਚ ਇੱਕ ਮੁੰਡਾ ਉਹਦੇ ਸਕੇ ਤਾਏ ਦਾ।
ਹਾਂਜੀ।
ਹਾਂਜੀ।
ਤੇ ਪ- ਪ੍ਰਸ਼ਾਸਨ ਉਹਦੇ ਬਾਰੇ ਕੰਪਲੇਂਟ ਕਰਦੀ? ਹਾਂਜੀ।
ਹਾਂਜੀ ਸਰ, ਕੀਤੀ ਅਤੇ ਪਰ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ। ਸਗੋਂ ਐਸ ਐਚ ਓ ਸਾਹਿਬ ਆਪ ਉੱਥੇ ਹੋਸਪਿਟਲ ਆ ਕੇ ਨਾ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਵੀ ਤੁਸੀਂ ਲਿਖੋ ਇੱਥੇ, ਇੱਥੇ ਸਾਈਨ ਕਰੋ। ਉਹਨਾਂ ਲਿਖਾਇਆ ਵੀ ਸਾਡੀ ਕੁੜੀ ਨਹੀਂ ਹਾਲੇ ਠੀਕ, ਬਿਆਨ ਦੇਣ ਦੀ ਹਾਲਤ 'ਚ ਨਹੀਂ ਆ, ਅਤੇ ਅਸੀਂ ਬਾਅਦ ਵਿੱਚ ਜਦੋਂ ਕੁੜੀ ਸਹੀ ਹੋਊਗੀ ਅਸੀਂ ਫਿਰ ਬਿਆਨ ਦੇਵਾਂਗੇ। ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਸਾਡੇ ਕੋਲ।
ਕਿਹੜੀ ਕਿਹੜੀ ਹੈਗੀ ਤੁਹਾਡੀ?
ਮਜੀਠਾ ਥਾਣਾ।
ਠੀਕ ਕੀਤਾ ਗਿਆ ਜੀ ਪੁਲਿਸ ਵੱਲੋਂ?
ਬਹੁਤ ਜ਼ਿਆਦਾ ਧੱਕਾ ਭਾਜੀ।
ਇਹ ਕਿੰਨੀ ਤਰੀਕ ਦਾ ਵਾਕਿਆ ਹੈਗਾ ਜੀ? ਹੁਣ ਪ੍ਰਸ਼ਾਸਨ ਕੋਈ ਕੀ ਮੰਗ ਕਰਦੇ ਭਾਜੀ ਤੁਸੀਂ?
ਪ੍ਰਸ਼ਾਸਨ ਕੋਲ ਸਾਰੇ ਉਹ ਮੰਗ ਮੰਗਦੇ ਆ ਵੀ ਨਿਆਂ ਕੀਤਾ ਜਾਵੇ।
ਹਾਂਜੀ ਸਰ, ਜਿਹੜਾ ਨਾਗ ਕਲਾਂ 'ਚ ਇੱਕ ਰੇਪ ਕੇਸ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਹੈ ਤੇ ਕੀ ਤਫਤੀਸ਼ ਹੋ ਰਹੀ?
ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਕੱਲ੍ਹ ਅਸੀਂ ਫਿਰ ਲੜਕੀ ਦੀ ਸਟੇਟਮੈਂਟ ਲੈਣ ਜਾਣਾ ਵਾ ਤੇ ਤਫਤੀਸ਼ ਚੱਲ ਰਹੀ ਆ। ਜੋ ਅਸਲ ਹਾਲਾਤ ਆਉਣਗੇ ਸਾਹਮਣੇ, ਉਹਦੇ ਮੁਤਾਬਕ ਜਿਹੜੀ ਆ ਉਹ ਅਹ, ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹੜਾ ਪਿੰਡ ਕਿਹੜਾ ਜੀ?
ਨਾਗ ਕਲਾਂ ਦਾ ਵਾ।
ਤੇ ਕੀ ਪਰਿਵਾਰ ਕਿਸ ਤਰ੍ਹਾਂ ਦਾ, ਉਹਦੀ ਬੈਕਗ੍ਰਾਉਂਡ ਪਰਿਵਾਰ ਦੀ ਕਿਸ ਤਰ੍ਹਾਂ ਦੀ, ਮਾੜੀ ਹੈ?
ਮੈਂ ਬੈਕਗ੍ਰਾਉਂਡ ਬਾਰੇ ਕੁਝ ਕਲੀਅਰ ਨਹੀਂ ਕਰ ਸਕਦਾ ਕਿਉਂਕਿ ਮੈਂ ਤੇ ਹਸਪੀਟਲ 'ਚ ਹੀ ਗਿਆ ਸੀ ਲੜਕੀ ਕੋਲ। ਉਹਦਾ ਐਕਸੀਡੈਂਟ ਹੋਇਆ ਵਾ, ਐਕਸੀਡੈਂਟ ਨਾਲ ਕਾਫੀ ਉਹਦੀ ਹਾਲਤ ਖਰਾਬ ਆ ਤੇ ਅਜੇ ਉਹ ਡਾਕਟਰ ਨੇ ਅਨਫਿਟ ਦੱਸਿਆ ਸੀ ਉਹਨੂੰ ਤੇ ਕੱਲ੍ਹ ਨੂੰ ਅਸੀਂ ਉਹਨੂੰ ਦੁਬਾਰਾ ਡਾਕਟਰ ਸਾਹਿਬ ਤੋਂ ਓਪੀਨੀਅਨ ਲੈ ਲਈ ਹੈ। ਕੱਲ੍ਹ ਨੂੰ ਅਸੀਂ ਦੁਬਾਰਾ ਉਹਦੀ ਜਾਣਾ ਵਾ ਉਹਦੇ ਪੁੱਛਗਿੱਛ ਕਰਨ ਵਾਸਤੇ। ਇਨਵੈਸਟੀਗੇਸ਼ਨ ਚੱਲ ਰਹੀ ਹੈ ਬਸ। ਜਿਹੜੇ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊ।